Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕੋਲੋਂ ਕੁਝ ਗੁਰਸਿੱਖਾਂ ਨੇ ਬਸੰਤ ਰੁੱਤ ਬਾਰੇ ਪੁੱਛਣਾ ਕੀਤਾ ਤਾਂ ਸਤਿਗੁਰੂ ਜੀ ਉਚਾਰਨ ਕਰਦੇ ਹਨ, ਪਹਿਲ ਬਸੰਤੈ ਆਗਮਨ ਪਹਿਲਾ ਮੌਲਿਓ ਸੋਏ। ਹੇ ਭਾਈ, ਜੋ ਪਰਮੇਸ਼ਰ ਬਸੰਤ ਰੁੱਤ ਦੇ ਆਗਮਨ ਆਉਣ ਤੋਂ ਵੀ ਪਹਿਲਾਂ ਮੌਜੂਦ ਹੈ, ਉਹ ਹੀ ਸਭ ਤੋਂ ਪਹਿਲਾਂ ਮੌਲਿਓ ਹੁੰਦਾ ਖਿੜਿਆ ਹੋਇਆ ਵਾ। ਪਹਿਲਾਂ ਉਸ ਨਾਲ ਮਿਲਣਾ ਕਰੋ ਤਾਂ ਮੌਲਿਓ ਪ੍ਰਫੁੱਲਤ ਹੋਵੋਗੇ। ਜਿਤ ਮੌਲਿਐ ਸਭ ਮੌਲੀਐ ਤਿਸਹਿ ਨ ਮੌਲਿਓ ਕੋਇ। ਜਿਸ ਪਰਮੇਸ਼ਰ ਦੇ ਮੌਲਿਆ ਖਿੜਨ ਨਾਲ, ਭਾਵ ਜਿਸ ਦੀ ਚੇਤਨ ਸੱਤਾ ਨਾਲ ਸਾਰਾ ਜਗਤ ਪ੍ਰਫੁੱਲਤ ਹੋ ਰਿਹਾ, ਪਰ ਉਸ ਪਰਮੇਸ਼ਰ ਨੂੰ ਕੋਈ ਵੀ ਮੌਲਿਓ ਭਾਵ ਪ੍ਰਫੁੱਲਤ ਕਰਨ ਵਾਲਾ ਨਹੀਂ। ਭਾਵ ਉਹ ਆਪੇ ਆਪ ਹੀ ਪ੍ਰਕਾਸ਼ ਰੂਪ ਹੈ, ਉਹ ਆਪ ਹੀ ਖਿੜ ਰਿਹਾ ਹੈ। ਮਹੱਲਾ ਦੂਜਾ। ਸ੍ਰੀ ਖਡੂਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਪਾਸ ਕੁਝ ਗੁਰਸਿੱਖਾਂ ਨੇ ਪਹਿਲੇ ਸਤਿਗੁਰੂ ਜੀ ਦਾ ਉਪਰੋਕਤ ਸ਼ਬਦ ਸੁਣਾਇਆ ਅਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਇਸ ਸ਼ਬਦ ਨੂੰ ਹੋਰ ਸਮਝਾਉਣਾ ਕਰੋ, ਤਾਂ ਉੱਤਰ ਵਿੱਚ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਫਰਮਾ ਰਹੇ ਆ, ਪਹਿਲ ਬਸੰਤੈ ਆਗਮਨ ਤਿਸ ਕਾ ਕਰੋ ਵਿਚਾਰ। ਹੇ ਭਾਈ, ਬਸੰਤ ਰੁੱਤ ਤੇ ਆਉਣ ਤੋਂ ਵੀ ਪਹਿਲਾਂ ਜੋ ਪਰਮੇਸ਼ਰ ਵਿਆਪਕ ਹੈ, ਵਾ ਜੋ ਮਨੁੱਖਾ ਜਨਮ ਸ਼ੌਕ ਅਵਸਥਾ ਦੇ ਆਉਣ ਤੋਂ ਪਹਿਲਾਂ ਜੋ ਆਨੰਦ ਸਰੂਪ ਪਰਮੇਸ਼ਰ ਪ੍ਰਫੁੱਲਤ ਹੋ ਰਿਹਾ, ਉਸ ਬ੍ਰਹਮ ਦਾ ਗੁਰਾਂ ਦੁਆਰਾ ਵਿਚਾਰ ਨਿਰਣਾ ਕਰਿਆ ਕਰੋ। ਨਾਨਕ ਸੋ ਸਾਲਾਹੀਐ ਜਿ ਸਭ ਸੈ ਦੇ ਆਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਨੂੰ ਮਨ ਬਾਣੀ ਸਰੀਰ ਕਰਕੇ ਸਲਾਹੁਣਾ ਕਰੀਏ, ਜਿਹੜਾ ਸਾਰਿਆਂ ਦੇ ਤਾਈਂ ਆਪਣਾ ਆਧਾਰ ਆਸਰਾ ਦੇਣ ਵਾਲਾ ਹੈ। ਮਹੱਲਾ ਦੂਜਾ। ਮਿਲਿਐ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ। ਜੋ ਹਉਮੈ ਸਹਿਤ ਕਹਿੰਦਾ ਹੈ ਕਿ ਮੈਂ ਪਰਮੇਸ਼ਰ ਨਾਲ ਮਿਲਿਆ ਆ ਮਿਲਿਆ ਹੋਇਆ, ਉਹ ਪਰਮੇਸ਼ਰ ਨਾਲ ਨਹੀਂ ਮਿਲ ਸਕਦਾ। ਜੇਕਰ ਕੋਈ ਸੱਚਮੁੱਚ ਮਿਲਿਆ ਹੋਵੇ ਤਾਂ ਮਿਲ ਸਕਦਾ ਹੈ। ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਕਿਵੇਂ ਮਿਲ ਸਕਦਾ? ਗੁਰ ਉੱਤਰ ਦੇ ਰਿਹਾ, ਅੰਤਰ ਆਤਮੈ ਜੋ ਮਿਲੈ ਮਿਲਿਆ ਕਹੀਐ ਸੋਏ। ਜਿਹੜਾ ਆਤਮੈ ਮਨ ਕਰਕੇ ਅੰਦਰੋਂ ਮਿਲਦਾ, ਉਹ ਹੀ ਅਸਲ ਵਿੱਚ ਪਰਮੇਸ਼ਰ ਨਾਲ ਮਿਲਿਆ ਹੋਇਆ ਆਖੀਦਾ ਹੈ, ਉਹ ਹੀ ਪਰਮੇਸ਼ਰ ਨਾਲ ਮਿਲਿਆ ਸਮਝੋ। ਪੌੜੀ। ਹਰ ਹਰ ਨਾਮ ਸਲਾਹੀਐ ਸਚ ਕਾਰ ਕਮਾਵੈ।
ਹੇ ਭਾਈ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਸਲਾਹੁਣਾ ਕਰੀਏ ਅਤੇ ਸੱਚੀ ਭਗਤੀ ਰੂਪੀ ਕਾਰ ਸੇਵਾ ਕਮਾਉਣੀ ਕਰੀਏ। ਦੂਜੀ ਕਾਰੈ ਲੱਗਿਆ ਫਿਰ ਜੋਨੀ ਪਾਵੈ। ਦੂਸਰੀ ਦੇਵੀ ਦੇਵਤਿਆਂ ਦਵੈਤ ਦੀ ਕਾਰ ਟਹਿਲ ਵਿੱਚ ਲੱਗੇ ਹੋਇਆਂ ਮਨੁੱਖ ਮੁੜ ਮੁੜ ਜੂਨੀਆਂ ਵਿੱਚ ਪਾਉਂਦਾ ਰਹਿੰਦਾ। ਨਾਮ ਰਤਿਆ ਨਾਮ ਪਾਈਐ ਨਾਮੇ ਗੁਣ ਗਾਵੈ। ਨਾਮ ਵਿੱਚ ਰੰਗੇ ਹੋਇਆਂ ਨਾਮੀ ਪਰਮੇਸ਼ਰ ਨੂੰ ਪਾ ਲਈਦਾ ਹੈ। ਵਾ ਜਿਨ੍ਹਾਂ ਸੰਤ ਜਨਾਂ ਦਾ ਹਿਰਦਾ ਨਾਮ ਵਿੱਚ ਰੰਗਿਆ ਹੋਇਆ, ਉਹਨਾਂ ਦੀ ਸੰਗਤ ਦੁਆਰਾ ਨਾਮ ਪ੍ਰਾਪਤ ਕਰੀਦਾ ਹੈ। ਇਸ ਲਈ ਨਾਮ ਵਿੱਚ ਭਿੱਜ ਕੇ ਪ੍ਰਭੂ ਦੇ ਗੁਣ ਗਾਉਣੇ ਚਾਹੀਦੇ। ਗੁਰ ਕੈ ਸ਼ਬਦ ਸਲਾਹੀਐ ਹਰ ਨਾਮ ਸਮਾਵੈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੁਆਰਾ ਪਰਮੇਸ਼ਰ ਦੀ ਸ਼ਲਾਘਾ ਸਿਫਤ ਕਰੀਏ। ਜਿਸ ਨੇ ਸਿਫਤ ਭਾਵ ਕੀਤੀ ਹੈ, ਉਹ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦਾ। ਸਤਿਗੁਰ ਸੇਵਾ ਸਫਲ ਹੈ ਸੇਵਿਐ ਫਲ ਪਾਵੈ। ਸਤਿਗੁਰੂ ਸਾਹਿਬ ਜੀ ਦੀ ਸੇਵਾ ਟਹਿਲ ਸਹਿਤ ਗਿਆਨ ਫਲਦੇ ਹੈ। ਸਤਿਗੁਰਾਂ ਦੇ ਸੇਵਨ ਕਰਕੇ ਹੀ ਗਿਆਨ ਰੂਪੀ ਫਲ ਪ੍ਰਾਪਤ ਕਰੀਦਾ ਹੈ। ਸ਼ਲੋਕ ਮਹੱਲਾ ਦੂਜਾ। ਜਿਸ ਸਮੇਂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਖਡੂਰ ਸਾਹਿਬ ਵਿਖੇ ਭੇਜ ਦਿੱਤਾ ਸੀ, ਉੱਥੇ ਗੁਰੂ ਜੀ ਦੇ ਵਿਛੋੜੇ ਕਰਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਹਰ ਸਮੇਂ ਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਸੁਰਤ 'ਚ ਜੋੜ ਕੇ ਸਿਮਰਨ ਕਰਦੇ ਰਹਿੰਦੇ, ਜਿਸ ਕਰਕੇ ਪ੍ਰੇਮ ਦੀ ਖਿੱਚ ਕਾਰਨ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਤੋਂ ਚੱਲ ਪਏ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਖਡੂਰ ਸਾਹਿਬ ਤੋਂ ਚੱਲ ਪਏ। ਸ੍ਰੀ ਅੰਮ੍ਰਿਤਸਰ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਵਾਲੇ ਸਥਾਨ ਉੱਪਰ ਇਕੱਠੇ ਹੋਏ। ਤਦੋਂ ਪਹਿਲੇ ਸਤਿਗੁਰਾਂ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਵਾਪਸ ਖਡੂਰ ਸਾਹਿਬ ਭੇਜ ਦਿੱਤਾ ਸੀ। ਇੱਕ ਦਿਨ ਫੇਰ ਜਦ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਪ੍ਰੇਮ ਦੀ ਖਿੱਚ ਕੀਤੀ ਤਾਂ ਗੁਰੂ ਨਾਨਕ ਸਾਹਿਬ ਜੀ ਪ੍ਰੇਮ ਦੀ ਖਿੱਚ ਕਾਰਨ ਕਰਤਾਰਪੁਰ ਸਾਹਿਬ ਰਹਿ ਨਾ ਸਕੇ ਤੇ ਖਡੂਰ ਸਾਹਿਬ ਪਹੁੰਚ ਗਏ। ਉੱਥੇ ਗੁਰੂ ਅੰਗਦ ਦੇਵ ਸਾਹਿਬ ਅਤੇ ਮਾਤਾ ਖੀਵੀ ਜੀ ਨੇ ਵੱਡੇ ਗੁਰੂ ਸਾਹਿਬ ਜੀ ਦਾ ਖਲੋਤਿਆਂ ਦਾ ਹੀ ਇਸ਼ਨਾਨ ਕਰਾਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹਾ ਕਿ ਪੁਰਖਾ, ਤੂੰ ਇਤਨਾ ਪ੍ਰੇਮ ਕਿਉਂ ਕਰਦਾ ਹੈ? ਤੇਰੇ ਪ੍ਰੇਮ ਦੀ ਖਿੱਚ ਕਾਰਨ ਅਸੀਂ ਕਰਤਾਰਪੁਰ ਤੋਂ ਆਉਣਾ ਕੀਤਾ ਹੈ। ਤੂੰ ਹੁਣ ਸਾਡੇ ਸਰੂਪ ਦੇ ਵਿੱਚ ਹੀ ਲੀਨ ਹੋ ਗਿਆ ਹੈ, ਐਵੇਂ ਇਤਨੀ ਖਿੱਚ ਨਾ ਕਰਿਆ ਕਰ। ਤਦੋਂ ਸੁਣ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਇਹ ਪ੍ਰੇਮ ਵਾਲੇ ਬਚਨਾਂ ਵਿੱਚ ਸ਼ਲੋਕ ਉਚਾਰਨ ਕੀਤਾ। ਕਿਸ ਹੀ ਕੋਈ ਕੋਇ ਮੰਝ ਨਿਮਾਣੀ ਇਕ ਤੂੰ। ਹੇ ਸਤਿਗੁਰੂ ਜੀ, ਕਿਸੇ ਨੂੰ ਕੋਈ ਆਸਰਾ, ਕਿਸੇ ਨੂੰ ਕੋਈ ਪਿਆਰਾ ਹੈ, ਪਰ ਮੰਝ ਮੈਨੂੰ ਨਿਮਾਣੀ ਮਾਣ ਰਹਿਤ ਵਿਚਾਰੀ ਜੀਵ ਰੂਪ ਇਸਤਰੀ ਨੂੰ ਇੱਕ ਤੂੰ ਹੀ ਪਿਆਰਾ ਹੈ, ਤੇਰਾ ਹੀ ਆਸਰਾ ਰੂਪ ਹੈ।
ਕਿਉ ਨ ਮਰੀਜੈ ਰੋਇ ਜਾ ਲਗ ਚਿਤ ਨ ਆਵਹੀ। ਹੇ ਸਤਿਗੁਰੂ ਜੀ, ਜਦੋਂ ਲਗ ਤੱਕ ਭਾਵ ਤੁਸੀਂ ਚੇਤੇ ਨਹੀਂ ਆਉਂਦੇ, ਉਦੋਂ ਤੱਕ ਰੋ ਰੋ ਕੇ ਕਿਉਂ ਨਾ ਮਰ ਜਾਈਏ, ਭਾਵ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਤਾਂ ਸਾਡਾ ਮਰਨਾ ਹੁੰਦਾ ਹੈ। ਮਹੱਲਾ ਦੂਜਾ। ਸਿੱਖਾਂ ਨੇ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਪਤੀ ਪਰਮੇਸ਼ਰ ਨਾਲ ਕਿਵੇਂ ਮਿਲਾਪਾ ਹੋਵੇ, ਭਾਵ ਕਿਵੇਂ ਮਿਲਾਪ ਹੋਵੇ। ਉੱਤਰ ਵਿੱਚ ਸਤਿਗੁਰੂ ਜੀ ਇਹ ਪਾਵਨ ਸ਼ਬਦ ਉਚਾਰ ਰਹੇ ਆ, ਜਾਂ ਸੁਖ ਤਾ ਸਹੁ ਰਾਵਿਓ ਦੁਖ ਭੀ ਸਮਾਲਿਓ। ਜੇਕਰ ਸੁਖ ਪ੍ਰਾਪਤ ਹੈ ਤਦ ਵੀ ਸਹੁ ਪਤੀ ਪਰਮੇਸ਼ਰ ਦੇ ਗੁਣਾਂ ਨੂੰ ਰਾਵਿਓ ਉਚਾਰਨ ਕਰੋ ਵਾ ਪਤੀ ਪਰਮੇਸ਼ਰ ਨੂੰ ਚੇਤੇ ਰੱਖੋ ਅਤੇ ਦੁੱਖ ਵਿੱਚ ਵੀ ਉਸ ਨੂੰ ਸੰਭਾਲ ਲਿਓ, ਭਾਵ ਯਾਦ ਰੱਖੋ। ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਵੇਦਾਂ ਸ਼ਾਸਤਰਾਂ ਦੇ ਗਿਆਨ ਵਾਲੀ ਸਿਆਣੀਏ, ਵਿਚਾਰਵਾਨ ਜਗਿਆਸੂ ਰੂਪੀ ਸਖੀਏ, ਇਸ ਪ੍ਰਕਾਰ ਪਤੀ ਪਰਮੇਸ਼ਰ ਨਾਲ ਮੇਲ ਹੁੰਦਾ ਹੈ। ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ ਵੱਡੀ ਤੇਰੀ ਵਡਿਆਈ। ਹੇ ਪਰਮੇਸ਼ਰ, ਮੈਂ ਕਿਰਮ ਕੀੜਾ ਜੰਤ ਜੀਵ ਵਾ ਕਿਰਮ ਜੰਤ ਕੀਤਾ ਆ ਦਾਸਾਂ ਦਾ ਦਾਸ ਤੇਰੀ ਕੀ ਸਾਲਾਹੀ ਸਿਫਤ ਕਰ ਸਕਦਾ, ਤੇਰੀ ਵਡਿਆਈ ਮਹਿਮਾ ਬਹੁਤ ਵੱਡੀ ਹੈ। ਤੂੰ ਅਗਮ ਦਿਆਲ ਅਗੰਮ ਹੈ ਆਪ ਲੈ ਮਿਲਾਈ। ਹੇ ਮਹਾਰਾਜ, ਤੂੰ ਅਗਮ ਸ਼ਾਸਤਰਾਂ ਕਰਕੇ ਅਗੰਮ ਅਪਹੁੰਚ ਅਤੇ ਦਿਆਲੂ ਦਇਆ ਦਾ ਆਲ ਘਰ ਹੈ ਵਾ ਮਨ ਕਰਕੇ ਵੀ ਅਗੰਮ, ਬਾਣੀ ਕਰਕੇ ਵੀ ਅਗੰਮ ਅਤੇ ਦਿਆਲੂ ਸਰੂਪ ਹੈ, ਆਪ ਹੀ ਆਪਣੇ ਨਾਲ ਮਿਲਾ ਲੈਂਦਾ ਹੈ। ਮੈਂ ਤੁਝ ਬਿਨ ਬੇਲੀ ਕੋ ਨਹੀਂ ਤੂੰ ਅੰਤ ਸਖਾਈ। ਮੇਰਾ ਤੇਰੇ ਤੋਂ ਬਗੈਰ ਇਸ ਲੋਕ ਵਿੱਚ ਕੋਈ ਵੀ ਮਿੱਤਰ ਬੇਲੀ ਨਹੀਂ ਅਤੇ ਅੰਤ ਅਖੀਰ ਪਰਲੋਕ ਵਿੱਚ ਵੀ ਮੇਰਾ ਤੂੰ ਹੀ ਸਖਾਈ ਸਹਾਇਕ ਹੈ, ਸਖਾ ਮਿੱਤਰ ਹੈ। ਜੋ ਤੇਰੀ ਸਰਣਾਗਤੀ ਤਿਨ ਲੈ ਛਡਾਈ। ਜਿਹੜੇ ਵੀ ਤੇਰੀ ਸ਼ਰਨ ਵਿੱਚ ਆ ਕੇ ਪਏ ਆ, ਉਹਨਾਂ ਨੂੰ ਤੂੰ ਜੰਮਣ ਮਰਨ ਜਮਾਂ ਕੋਲੋਂ ਛੁਡਾ ਲੈਂਦਾ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਨਾਨਕ ਬੇਪਰਵਾਹ ਹੈ ਤਿਸ ਤਿਲ ਨ ਤਮਾਈ। ਸਤਿਗੁਰੂ ਸਾਹਿਬ ਜੀ ਗੁਰਸਿੱਖਾਂ ਨੂੰ ਸੰਬੋਧਨ ਕਰ ਕਰਦੇ ਹੋਏ ਕਥਨ ਕਰਦੇ, ਹੇ ਭਾਈ, ਉਹ ਵਾਹਿਗੁਰੂ ਬੇਪਰਵਾਹ ਬੇਮੁਥਾਜ ਹੈ, ਉਸ ਨੂੰ ਤਿਲ ਤਿਲ ਮਾਤਰ ਰਤਾ ਭਰ ਵੀ ਤਮਾਈ ਲਾਲਚ ਤਮਾ ਖੁਆਇਸ਼ ਨਹੀਂ ਵਾ ਉਸ ਦੇ ਅੰਦਰ ਤਮ ਆਈ, ਅਗਿਆਨ ਦਾ ਤਮ ਹਨੇਰਾ ਅਤੇ ਅਵਿਦਿਆ ਨਹੀਂ ਆਈ, ਭਾਵ ਨਹੀਂ ਆਉਂਦੀ।
ਸੋ ਸਤਿਗੁਰੂ ਕਿਰਪਾ ਕਰ ਰਹੇ ਆ। ਇੱਥੋਂ ਤੱਕ ਸੂਹੀ ਕੀ ਜੋ ਵਾਰ ਸੀ ਉਹ ਸਮਾਪਤ ਹੋਈ ਹੈ। ਸੋ ਅੱਗੇ ਭਗਤ ਬਾਣੀ ਆਰੰਭ ਹੋ ਰਹੀ ਹੈ। ਆਓ ਸਤਿਗੁਰੂ ਮਹਾਰਾਜ ਜੀ ਦੀ ਵੱਲੋਂ ਉਚਾਰਨ ਕੀਤੀ ਹੋਈ, ਸਤਿਗੁਰਾਂ ਨੇ ਦਰਜ ਕੀਤੀ ਹੋਈ ਬਾਣੀ, ਭਗਤਾਂ ਦੀ ਬਾਣੀ ਆਪਾਂ ਵਿਚਾਰ ਕਰਕੇ ਪੜ੍ਹ ਸੁਣ ਕੇ ਲਾਹੇ ਪ੍ਰਾਪਤ ਕਰੀਏ। ਰਾਗ ਸੂਹੀ ਬਾਣੀ ਸ੍ਰੀ ਕਬੀਰ ਜੀ ਤਥਾ ਸਭਨਾ ਭਗਤਾਂ ਕੀ ਕਬੀਰ ਕੇ। ਸੂਹੀ ਰਾਗ ਦੇ ਅੰਦਰ ਸ੍ਰੀ ਸੁਭਾਏਮਾਨ ਸ਼੍ਰੋਮਣੀ ਭਗਤ ਕਬੀਰ ਜੀਓ ਭਾਵ ਜੀ ਦੀ ਉਚਾਰਨ ਕੀਤੀ ਬਾਣੀ ਤਥਾ ਭਾਵ ਹੋਰ ਅਤੇ ਹੋਰ ਵੀ ਸਾਰਿਆਂ ਭਗਤਾਂ ਦੀ ਉਚਾਰਨ ਕੀਤੀ ਬਾਣੀ ਪ੍ਰਾਰੰਭ ਹੁੰਦੀ ਹੈ। ਸਭ ਤੋਂ ਪਹਿਲਾਂ ਭਗਤ ਕਬੀਰ ਸਾਹਿਬ ਜੀ ਕੇ ਭਾਵ ਦੇ ਸ਼ਬਦ ਪ੍ਰਾਰੰਭ ਹੁੰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਮੰਗਲ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰੂ ਸਾਹਿਬ ਜੀ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਭਗਤ ਕਬੀਰ ਸਾਹਿਬ ਜੀ ਦਾ ਕੋਈ ਸੰਗੀ ਸੀ ਜਿਸ ਦਾ ਬਾਹਰੋਂ ਕੁਸੰਗਤ ਦਾ ਅਸਰ ਪੈਣ ਕਰਕੇ ਮਨ ਵਿਗੜ ਗਿਆ। ਉਸ ਦੇ ਵਿਗੜੇ ਹੋਏ ਮਨ ਨੂੰ ਸੁਧਾਰਨ ਲਈ ਸਰਬ ਸਾਂਝਾ ਉਪਦੇਸ਼ ਕਥਨ ਕਰ ਰਹੇ ਆ। ਅਵਤਰ ਆਏ ਕਹਾ ਤੁਮ ਕੀਨਾ। ਹੇ ਭਾਈ ਮਨੁੱਖਾ, ਅਵਤਰ ਭਾਵ ਅਵਤਾਰ ਵਿੱਚ ਆ ਕੇ ਤੁਸਾਂ ਨੇ ਕੀ ਕੀਤਾ ਹੈ? ਵਾਹੇ ਅਵਤਰ ਔਂਤਰੇ ਪੁਰਸ਼ਾ, ਵਾ ਅਵਤਰ ਦੁਸ਼ਟਰ ਭਾਵ ਕਠਨਤਾਈ ਨਾਲ ਤਰਨ ਵਾਲੇ ਸੰਸਾਰ ਸਮੁੰਦਰ ਵਿੱਚ ਆ ਕੇ ਤੁਸਾਂ ਕੀ ਕੀਤਾ ਹੈ? ਰਾਮ ਕੋ ਨਾਮ ਨ ਕਬਹੂ ਲੀਨਾ। ਹੇ ਤੂੰ ਰਾਮ ਪਰਮੇਸ਼ਰ ਦੇ ਨਾਮ ਦਾ ਕਬਹੂ ਕਦੇ ਵੀ ਨਾਮ ਨਹੀਂ ਲੈਣਾ ਕੀਤਾ। ਰਾਮ ਨ ਜਪੋ ਕਵਨ ਮਤ ਲਾਗੇ। ਰਾਮ ਪਰਮੇਸ਼ਰ ਨੂੰ ਜਪਦਾ ਨਹੀਂ, ਕਿਹੜੀ ਖੋਟੀ ਮਤ ਸਿੱਖਿਆ ਵਿੱਚ ਲੱਗਿਆ ਹੋਇਆ। ਮਰ ਜਾਇਬੇ ਕਉ ਕਿਆ ਕਰਹੁ ਅਭਾਗੇ ਰਹਾਉ। ਹੇ ਅਭਾਗੇ ਭਾਗਾਂ ਤੋਂ ਹੀਣੇ ਮਨੁੱਖਾ, ਫਿਰ ਜਦੋਂ ਮਰ ਕੇ ਪਰਲੋਕ ਨੂੰ ਜਾਇਬੇ ਭਾਵ ਜਾਵੇਂਗਾ, ਵਾ ਮਰ ਜਾਇਬੇ ਕਉ ਮਰਨ ਦੇ ਵੇਲੇ ਕੀ ਕਰੇਗਾ ਰਹਾਉ। ਵਿਸਰਾਮ ਦੇ ਕੇ ਭਗਤ ਸਾਹਿਬ ਕਿਰਪਾ ਕਰ ਰਹੇ ਅੱਗੇ। ਦੁੱਖ ਸੁੱਖ ਕਰਕੇ ਕੁਟੰਬ ਜੀਵਾਇਆ। ਦੁੱਖ ਅਤੇ ਸੁੱਖ ਝੱਲ ਕਰਕੇ ਆਪਣੇ ਕੁਟੰਬ ਪਰਿਵਾਰ ਨੂੰ ਪਾਲਣਾ ਕਰਦਾ ਹੈ। ਵਾ ਦੁਖਦਾਇਕ ਪਰਿਵਾਰ ਨੂੰ ਸੁਖਦਾਇਕ ਮੰਨ ਕੇ ਪਾਲਦਾ ਫਿਰਦਾ। ਮਰਤੀ ਬਾਰ ਇੱਕ ਸਰ ਦੁੱਖ ਪਾਇਆ। ਪਰ ਮਰਤੀ ਮਰਨ ਦੇ ਬਾਰ ਹੁੰਦਾ ਸਮੇਂ ਇੱਕ ਸਾਰ ਇੱਕ ਰਸ ਤੈਨੂੰ ਇਕੱਲੇ ਨੂੰ ਹੀ ਦੁੱਖ ਪ੍ਰਾਪਤ ਹੋਇਆ ਹੋਵੇਗਾ। ਵਾ ਇੱਕ ਸਰ ਇਕੱਠਾ ਵਾ ਇੱਕ ਤੇਰੇ ਹੀ ਸਿਰ ਉੱਪਰ ਸਾਰਾ ਦੁੱਖ ਪਾਇਆ ਜਾਵੇਗਾ। ਭਾਵ ਉਸ ਵੇਲੇ ਇਸਤਰੀ ਪੁੱਤਰ ਆਦਿ ਨੇ ਕੋਈ ਰੱਖਿਆ ਨਹੀਂ ਕਰਨੀ। ਕੰਠ ਗਹਿਨ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨ ਸੰਭਾਰਾ।
ਜਦੋਂ ਜਮਾਂ ਨੇ ਆ ਕੇ ਕੰਠ ਗਲੇ ਤੋਂ ਗਹਿਨ ਫੜ ਲਿਆ, ਤਬ ਕੀਏ ਤਦੋਂ ਤੂੰ ਪੁਕਾਰਾ ਫਰਿਆਦਾਂ ਕਰਨ ਲੱਗੇਗਾ, ਭਾਵ ਜਮਾਂ ਤੋਂ ਡਰਦਾ ਹੋਇਆ ਬਚਾਅ ਵਾਸਤੇ ਆਵਾਜ਼ਾਂ ਮਾਰੇਗਾ, ਪਰ ਉਸ ਵੇਲੇ ਕਿਸੇ ਨੇ ਵੀ ਆਵਾਜ਼ ਨਹੀਂ ਸੁਣਨੀ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਇਸ ਲਈ ਉਹ ਸਮਾਂ ਆਗੇ ਤੇ ਆਉਣ ਤੋਂ ਪਹਿਲਾਂ ਹੀ ਕਿਉਂ ਨਹੀਂ ਪਰਮੇਸ਼ਰ ਨੂੰ ਚੇਤੇ ਕਰਦਾ। ਸੂਹੀ ਮਹੱਲਾ ਸੂਹੀ ਕਬੀਰ ਜੀ। ਇਸਤਰੀ ਦੇ ਅਲੰਕਾਰ ਦੁਆਰਾ ਜਿਗਿਆਸੂ ਦਾ ਪ੍ਰਕਾਰ ਵਰਣਨ ਕਰਦੇ ਆ। ਥਰ ਹਰ ਕੰਪੈ ਬਾਲਾ ਜੀਉ। ਮੌਤ ਦੇ ਭੈ ਕਰਕੇ ਮੇਰੀ ਬਾਲਾ ਅਗਿਆਤ ਜਿੰਦ ਥਰ ਥਰ ਕੰਬਦੀ ਹੈ। ਭਾਵ ਜਿਵੇਂ ਥਰ ਥਾਲੀ ਵਿੱਚ ਪਿਆ ਹਰ ਜਲ ਮੋਤੀ ਫੌਜਾਂ ਦੀ ਖੜਖੜਾਹਟ ਧਮਾਕੇ ਦੀ ਆਵਾਜ਼ ਨਾਲ ਕੰਬਦਾ, ਇਸੇ ਪ੍ਰਕਾਰ ਅੰਤঃਕਰਨ ਰੂਪੀ ਥਾਲ ਵਿੱਚ ਦਿਲ ਰੂਪੀ ਮੋਤੀ ਮੌਤ ਦੀ ਖੜਖੜਾਹਟ ਸੁਣ ਕੇ ਕੰਬਦਾ ਹੈ ਜੀ। ਥਾਲ ਵਿੱਚ ਮੋਤੀ ਕਿਵੇਂ ਕੰਬਦਾ? ਇਸ ਉਪਰੋਕਤ ਵਿਚਾਰ ਤੇ ਇੱਕ ਛੋਟੀ ਜਿਹੀ ਸਾਖੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਹੈ, ਜੋ ਕਿ ਆਪ ਜੀ ਨਾਲ ਸਾਂਝ ਪਾਉਂਦੇ ਹਾਂ। ਜਿਸ ਸਮੇਂ ਸਤਿਗੁਰੂ ਜੀ ਦਾ ਮਹਿਰਾਜ ਵਿੱਚ ਜੰਗ ਹੋਇਆ, ਉਸ ਸਮੇਂ ਰਾਏ ਜੋਧ ਦੀ ਘਰਵਾਲੀ ਰਾਜ ਕੌਰ ਨੇ ਆਪਣੇ ਪਤੀ ਨੂੰ ਕਿਹਾ ਕਿ ਹੇ ਮਹਾਰਾਜ, ਗੁਰੂ ਸਾਹਿਬ ਜੀ ਦੀ ਜੰਗ ਹੋਣ ਵਾਲੀ ਹੈ, ਤੁਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਵੋ। ਅੱਗੋਂ ਰਾਏ ਜੋਧ ਨੇ ਕਿਹਾ ਕਿ ਮੈਂ ਜਾਣ ਨੂੰ ਤਿਆਰ ਹਾਂ, ਪਰ ਜਦੋਂ ਫੌਜ ਚੜ੍ਹ ਕੇ ਆਵੇਗੀ ਮੈਂ ਉਸ ਵੇਲੇ ਜਾਵਾਂਗਾ। ਅੱਗੋਂ ਉਸ ਦੀ ਪਤਨੀ ਨੇ ਕਿਹਾ ਕਿ ਫੌਜ ਤਾਂ ਆ ਗਈ ਹੈ, ਇਹ ਦੇਖੋ ਮੈਂ ਥਾਲ ਵਿੱਚ ਮੋਤੀ ਪਾ ਕੇ ਜ਼ਮੀਨ ਉੱਪਰ ਰੱਖਿਆ ਹੋਇਆ, ਜੋ ਫੌਜਾਂ ਦੇ ਪੈਰਾਂ ਦੀ ਖੜਖੜਾਹਟ ਨਾਲ ਕੰਬ ਰਿਹਾ, ਸੋ ਤੁਸੀਂ ਜਲਦੀ ਹੀ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਵੋ। ਇਉਂ ਰਾਏ ਜੋਧ ਜਿਹੜਾ ਸੀਗਾ ਜਲਦੀ ਹੀ ਸਤਿਗੁਰਾਂ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਇਸ ਨੇ ਬਹੁਤ ਸੂਰਬੀਰਤਾ ਨਾਲ ਜੰਗ ਲੜੀ। ਫਿਰ ਸਤਿਗੁਰਾਂ ਦੀ ਸਿੱਖੀ ਕਮਾਉਣਾ ਕੀਤੀ। ਨਾ ਜਾਣੋ ਕਿਆ ਕਰਸੀ ਪੀਓ। ਨਾ ਭਾਵ ਇਹ ਨਹੀਂ ਜਾਣਦੀ ਕਿ ਪੀਓ ਪਤੀ ਪਰਮੇਸ਼ਰ ਸਾਡੇ ਨਾਲ ਕੀ ਸਲੂਕ ਕਰੇਗਾ। ਰੈਨ ਗਈ ਮਤ ਦਿਨ ਪੀ ਜਾਏ। ਰਾਤ ਤਾਂ ਸੁੱਤਿਆਂ ਪਿਆਂ ਬਤੀਤ ਹੋ ਗਈ, ਮਤਾਂ ਕਿਤੇ ਦਿਨ ਵੀ ਭਜਨ ਸਿਮਰਨ ਤੋਂ ਬਿਨਾਂ ਲੰਘ ਜਾਵੇ, ਅਥਵਾ ਬਾਲਕ ਅਵਸਥਾ ਰੂਪੀ ਰਾਤ ਅਗਿਆਨ ਦੇ ਹਨੇਰੇ ਵਿੱਚ ਨਿਸਫਲ ਗੁਜ਼ਰ ਗਈ ਹੈ, ਹੁਣ ਜਵਾਨੀ ਰੂਪੀ ਦਿਨ ਵੀ ਮਤਾਂ ਕਿਤੇ ਵਿਅਰਥ ਹੀ ਗੁਜ਼ਰ ਜਾਵੇ। ਜਵਾਨੀ ਰੂਪੀ ਰਾਤ ਵਿਸ਼ਿਆਂ ਦੀ ਪ੍ਰਬਲਤਾ ਕਰਕੇ ਗੁਜ਼ਰ ਗਈ ਹੈ, ਮਤਾਂ ਕਿਤੇ ਦਿਨ ਵੀ ਪ੍ਰਭੂ ਦੀ ਪ੍ਰਾਪਤੀ ਤੋਂ ਬਿਨਾਂ ਗੁਜ਼ਰ ਜਾਵੇ। ਭਵਰ ਗਏ ਬਗ ਬੈਠੇ ਆਏ ਰਹਾਉ। ਭਵਰ ਭੌਰਿਆਂ ਦੀ ਨਿਆਈਂ ਕਾਲੇ ਕੇਸ ਚਲੇ ਗਏ, ਬਗ ਕਹੀਏ ਬਗਲਿਆਂ ਦੀ ਨਿਆਈਂ ਚਿੱਟੇ ਕੇਸ ਧੌਲੇ ਆ ਕੇ ਬੈਠ ਗਏ, ਅਥਵਾ ਭੌਰਿਆਂ ਦੀ ਨਿਆਈਂ ਸਾਰ ਗਰਾਹੀ ਸੁਭਾਅ ਸੁਭਾਅ ਅੰਦਰੋਂ ਚਲਿਆ ਗਿਆ ਤੇ ਬਗਲਿਆਂ ਦੀ ਨਿਆਈਂ ਪਖੰਡ ਹਿਰਦੇ ਵਿੱਚ ਆ ਕੇ ਸਥਿਤ ਹੋ ਗਿਆ ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ।
ਕਾਚੈ ਕਰਵੈ ਰਹਿ ਨ ਪਾਣੀ। ਜਿਵੇਂ ਕੱਚੇ ਘੜੇ ਕੁੱਜੇ ਵਿੱਚ ਜਲ ਨਹੀਂ ਨਾ ਰਹਿ ਸਕਦਾ, ਇਉਂ ਇਹ ਪੰਜਾਂ ਤੱਤਾਂ ਦੇ ਰਚੇ ਕੱਚੇ ਸਰੀਰ ਰੂਪੀ ਕੁੱਜੇ ਵਿੱਚ ਸਵਾਸਾਂ ਰੂਪੀ ਪਾਣੀ ਨਹੀਂ ਠਹਿਰ ਸਕਦਾ। ਹੰਸ ਚੱਲਿਆ ਕਾਇਆ ਕੁਮਲਾਨੀ। ਜਦੋਂ ਹੰਸ ਜੀਵ ਆਤਮਾ ਚੱਲਿਆ ਤੁਰ ਜਾਵੇਗਾ, ਤਦੋਂ ਇਹ ਕਾਇਆ ਦੇਹੀ ਕੁਮਲਾਨੀ ਕੁਮਲਾ ਜਾਵੇਗੀ। ਕੁਆਰ ਕੰਨਿਆ ਜੈਸੇ ਕਰਤ ਸੀਗਾਰਾ, ਕਿਉ ਰਲੀਆ ਮਾਨੈ ਬਾਝ ਪਧਾਰਾ। ਜਿਸ ਪ੍ਰਕਾਰ ਕੁਆਰ ਅਣਵਿਆਹੀ ਕੁਆਰੀ ਕੰਨਿਆ ਲੜਕੀ ਪਤੀ ਦੇ ਸੁੱਖ ਵਾਸਤੇ ਸ਼ਿੰਗਾਰ ਕਰਦੀ ਹੋਵੇ, ਪਰ ਉਹ ਪਧਾਰਾ ਪਤੀ ਤੋਂ ਬਗੈਰ ਕਿਵੇਂ ਰਲੀਆਂ ਖੁਸ਼ੀਆਂ ਮਾਣ ਸਕਦੀ ਹੈ, ਭਾਵ ਨਹੀਂ ਮਾਣ ਸਕਦੀ। ਇਸੇ ਪ੍ਰਕਾਰ ਗੁਰੂ ਸਾਹਿਬ ਜੀ ਦੀ ਸਿੱਖਿਆ ਨੂੰ ਧਾਰਨ ਕੀਤੇ ਤੋਂ ਬਗੈਰ ਨਿਗੁਰਾ ਪੁਰਸ਼ ਜਪ ਤਪ ਸਾਧਨਾ ਰੂਪੀ ਸ਼ਿੰਗਾਰ ਕਰਦਾ, ਪਰ ਉਹ ਗੁਰੂ ਸਾਹਿਬ ਜੀ ਨੂੰ ਧਾਰਨ ਕੀਤੇ ਤੋਂ ਬਗੈਰ ਕਿਸ ਪ੍ਰਕਾਰ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਖੁਸ਼ੀਆਂ ਮਾਣ ਸਕਦਾ, ਭਾਵ ਨਹੀਂ ਮਾਣ ਸਕਦਾ। ਕਾਗ ਉਡਾਵਤ ਭੁਜਾ ਪਿਰਾਨੀ, ਕਹਿ ਕਬੀਰ ਇਹ ਕਥਾ ਸਿਰਾਨੀ। ਜਿਵੇਂ ਪਤੀ ਦੀ ਉਡੀਕ ਵਿੱਚ ਪਤਨੀ ਕਾਂ ਉਡਾਉਂਦੀ ਦੀ ਭੁਜਾ ਬਾਹਾਂ ਪੀੜਾ ਪਿਰਾਨੀ ਪੀੜਾ ਦੇ ਸਹਿਤ ਦੁੱਖ ਉਡਾਉਂਦੀ ਆ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਉਸ ਦੀ ਇਹ ਪਰਮਾਰਥ ਦੀ ਕਹਾਣੀ ਸਰਾਨੀ ਬਤੀਤ ਹੁੰਦੀ ਜਾਂਦੀ, ਅਥਵਾ ਇਸੇ ਪ੍ਰਕਾਰ ਕਾਵਾਂ ਦੀ ਨਿਆਈ ਕਾਮ ਕ੍ਰੋਧ ਨੂੰ ਉਡਾਉਂਦਿਆਂ ਦੀ ਭਾਵੇਂ ਬੁੱਧੀ ਰੂਪੀ ਭੁਜਾ ਪੀੜਾ ਦੇ ਸਹਿਤ ਹੋ ਜਾਵੇ, ਪਰ ਇਹ ਉੱਡਦੇ ਨਹੀਂ ਹਨ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਵਿਛੋੜੇ ਦੀ ਕਥਾ ਹੈ, ਪਤੀ ਪਰਮੇਸ਼ਰ ਦੇ ਮਿਲਾਪ ਵਾਲੀ ਕਥਾ ਸਰਾਨੀ ਬਤੀਤ ਹੋ ਗਈ ਹੈ। ਅਥਵਾ ਜਿਹੜੀ ਆਭਾਸ ਬਿਰਤੀ ਕਾਮ ਕ੍ਰੋਧ ਰੂਪੀ ਕਾਵਾਂ ਨੂੰ ਉਡਾਉਂਦੀ, ਉਸ ਨੂੰ ਪੇ ਨਾਮ ਪੀਆਂ ਅਕਾਲ ਪੁਰਖ ਨੇ ਆਪਣੇ ਸਰੂਪ ਵਿੱਚ ਮੇਲ ਕੇ ਰਾਨੀ ਰਾਣੀ ਬਣਾ ਲਿਆ ਹੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਵਿਛੋੜੇ ਦੀ ਕਥਾ ਸਾਰੀ ਸਰਾਨੀ ਬਤੀਤ ਹੋ ਗਈ, ਭਾਵ ਉਹਨਾਂ ਦਾ ਪਤੀ ਪਰਮੇਸ਼ਰ ਨਾਲ ਮਿਲਾਪ ਹੋ ਗਿਆ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।